ਸਾਰੰਗ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਤੈ ਨਰ ਕਿਆ ਪੁਰਾਨ ਸੁਨ ਕੀਨਾ, ਅਨ ਪਾਵਨੀ ਭਗਤ ਨਹੀਂ ਉਪਜੀ।
ਅਨ ਪਾਵਨੀ ਭਗਤ ਨਹੀਂ ਉਪਜੀ।
ਭੂਖੈ ਦਾਨ ਨਾ ਦੀਨਾ।
ਭੂਖੈ ਦਾਨ ਨ ਦੀਨਾ।
ਰਹਾਉ। ਕਾਮ ਨਾ ਬਿਸਰਿਓ, ਕ੍ਰੋਧ ਨਾ ਬਿਸਰਿਓ, ਲੋਭ ਨਾ ਛੂਟਿਓ ਦੇਵਾ। ਪਰ ਨਿੰਦਾ ਮੁਖ ਤੇ ਨਹੀਂ ਛੂਟੀ, ਨਿਫਲ ਭਈ ਸਭ ਸੇਵਾ। ਬਾਟ ਪਾਰ ਘਰ ਮੂਸ ਬਿਰਾਨੋ।
ਨਿਫਲ ਬੋਲਣਾ ਕਿ ਥੋੜਾ ਅੱਡ ਕਰਕੇ ਬੋਲਣਾ?
ਨਿਫਲ ਭਈ, ਨਿਫਲ ਨਹੀਂ ਕਹਿਣਾ, ਨਿਫਲ ਭਈ ਸਭ ਸੇਵਾ।
ਬਾਟ ਪਾਰ ਘਰ ਮੂਸ ਬਿਰਾਨੋ, ਪੇਟ ਭਰੈ ਅਪਰਾਧੀ।
ਬਾਟ ਪਾਰ ਘਰ ਮੂਸ ਬਿਰਾਨੋ, ਪੇਟ ਭਰੈ ਅਪਰਾਧੀ।
ਜਿਹ ਪਰ ਲੋਕ ਜਾਏ ਅਪ ਕੀਰਤ।
ਜਿਹ ਪਰਲੋਕ ਜਾਏ ਅਪ ਕੀਰਤ।
ਸੋਈ ਅਵਿਦਿਆ ਸਾਧੀ। ਹਿੰਸਾ ਤਉ ਮਨ ਤੇ ਨਹੀਂ ਛੂਟੀ, ਜੀ ਦਇਆ ਨਹੀਂ ਪਾਲੀ। ਪਰਮਾਨੰਦ ਸਾਧ ਸੰਗਤ ਮੇਲ, ਕਥਾ ਪੁਨੀਤ ਨਾ ਚਾਲੀ।
ਛਾੜ ਮਨ ਹਰ ਬਿਮੁਖਨ ਕੋ ਸੰਗ। ਇਹ ਜਿਹੜੀ ਪੰਕਤੀ ਹੈ, ਇਹ ਭਗਤ ਸੂਰਦਾਸ ਜੀ ਨੇ ਉਚਾਰਨ ਕੀਤੀ ਹੈ। ਜਦੋਂ ਇਹ ਪੰਕਤੀ ਉਚਾਰਨ ਕੀਤੀ ਤਾਂ ਭਗਤ ਸੂਰਦਾਸ ਜੀ ਦੀ ਸਮਾਧੀ ਲੱਗ ਗਈ, ਅੱਗੇ ਨਹੀਂ ਸ਼ਬਦ ਉਚਾਰਨ ਕੀਤਾ। ਇਹੀ ਪੰਕਤੀ ਉਚਾਰਨ ਕੀਤੀ ਤਾਂ ਮਹਾਰਾਜ ਨੇ ਇਸ ਨੂੰ ਸਤਕਾਰ ਦਿੱਤਾ ਹੈ, ਭਗਤ ਜੀ ਦੀ ਇਹ ਪੰਕਤੀ ਲਿਖ ਦਿੱਤੀ ਹੈ। ਅੱਗੇ ਪੰਚਮ ਪਾਤਸ਼ਾਹ ਨੇ ਸ਼ਬਦ ਉਚਾਰਨ ਕਰਕੇ ਭਗਤ ਸੂਰਦਾਸ ਜੀ ਨੂੰ ਸਿਰੋਪਾਓ ਬਖਸ਼ਿਸ਼ ਕੀਤਾ ਹੈ ਕਿ ਕਿੱਡਾ ਅਮੋਲਕ ਬਚਨ ਭਗਤ ਜੀ ਨੇ ਕਿਹਾ ਹੈ ਵੀ ਮਨਾ ਛੱਡ ਦੇ ਹਰ ਬਿਮੁਖਨ ਕੋ ਸੰਗ। ਕਿੱਡੇ ਪਾਇਦਾਰ ਬਚਨ ਹੈ, ਕਿੱਡਾ ਕਮਾਉਣ ਵਾਲਾ ਬਚਨ ਹੈ। ਵਾਹਿਗੁਰੂ ਤੋਂ ਬੇਮੁਖ ਪੁਰਸ਼ਾਂ ਦਾ ਮਨਾ ਤੂੰ ਸੰਗ ਸਾਥ ਛੱਡ ਦੇ, ਤਾਂ ਹੀ ਫਿਰ ਤੈਨੂੰ ਪ੍ਰਾਪਤੀ ਹੋ ਸਕਦੀ ਹੈ। ਤਾਂ ਹੀ ਅਸੀਂ ਅਰਦਾਸ ਕਹਿੰਦੇ ਹਾਂ, ਸੇਈ ਪਿਆਰੇ ਮੇਲ ਜਿਨ੍ਹਾਂ ਮਿਲਿਆ ਤੇਰਾ ਨਾਮ ਚਿੱਤ ਆਵੈ। ਇਸ ਕਰਕੇ ਅਗਲਾ ਸ਼ਬਦ ਪੰਜਮ ਪਾਤਸ਼ਾਹ ਮਹਾਰਾਜ ਜੀ ਨੇ ਉਚਾਰਨ ਕਰਕੇ ਭਗਤ ਜੀ ਨੂੰ ਸਿਰੋਪਾਓ ਬਖਸ਼ਿਸ਼ ਕੀਤਾ ਹੈ। ਸਾਰੰਗ ਮਹੱਲਾ ਪੰਜਵਾ। ਸੂਰਦਾਸ। ਇੱਕ ਓੰਕਾਰ ਸਤਿਗੁਰ ਪ੍ਰਸਾਦ।
ਹਰ ਕੇ ਸੰਗ ਬਸੇ ਹਰ ਲੋਕ। ਦੇਖੋ, ਇਹਦੇ ਵਿੱਚ ਮਹਾਰਾਜ ਉਹੀ ਸਿਧਾਂਤ ਰੱਖਦੇ ਹਨ। ਕਹਿੰਦੇ ਭਗਤ ਜੀ, ਜਿਹੜੇ ਵਾਹਿਗੁਰੂ ਦੇ ਨਾਲ, ਵਾਹਿਗੁਰੂ ਦੀ ਸੰਗਤ ਵਿੱਚ ਵਾਹਿਗੁਰੂ ਦੇ ਲੋਕ ਹੀ ਵਸਦੇ ਹਨ, ਉਹੀ ਜਾਂਦੇ ਹਨ ਗੁਰਮੁਖਾਂ ਦੀ ਸੰਗਤ 'ਚ। ਤਨ ਮਨ ਅਰਪ ਸਰਬਸ ਸਭ ਅਰਪਿਓ, ਅਨੰਦ ਸਹਿਜ ਧੁਨ ਝੋਕ। ਰਹਾਉ। ਦਰਸ਼ਨ ਪੇਖ ਭਏ ਨਿਰਭਿਖਈ, ਪਾਏ ਹੈ ਸਗਲੇ ਥੋਕ। ਦਰਸ਼ਨ ਪੇਖ, ਇਥੇ ਠਮਕ, ਭਏ ਨਿਰਭਿਖਈ, ਇਸ ਨੂੰ ਨਿਰ ਦੇ ਵਿੱਚ ਡੈਸ਼ ਦੇ ਕੇ ਬੋਲਣਾ ਹੈ। ਦਰਸ਼ਨ ਪੇਖ ਭਏ ਨਿਰਭਿਖਈ, ਪਾਏ ਹੈ ਸਗਲੇ ਥੋਕ। ਆਨ ਬਸਤ ਸਿਓ ਕਾਜ ਨ ਕਛੁਐ, ਸੁੰਦਰ ਬਦਨ ਅਲੋਕ। ਸਿਆਮ ਸੁੰਦਰ ਤਾਜ ਆਨ ਜੋ ਚਾਹਤ, ਜਿਉ ਕੁਸ਼ਟੀ ਤਨ ਜੋਕ। ਜਿਉ ਕੁਸ਼ਟੀ ਤਨ ਜੋਕ।
ਤਨ ਤੋਂ
ਹਾਂਜੀ, ਜਿਉ ਕੁਸ਼ਟੀ ਤਨ ਜੋਕ। ਇਹ ਕੁਸ਼ਟੀ ਹੀ ਉਚਾਰਨ ਕਰਨਾ ਹੈ, ਟੈਂਕੇ ਦੀ ਜਗ੍ਹਾ ਕਿਤੇ ਤੱਤਾ ਨਹੀਂ ਬੋਲ ਜਾਣਾ ਹੈ। ਸੂਰਦਾਸ ਮਨ ਪ੍ਰਭ ਹੱਥ ਲੀਨੋ, ਸੂਰਦਾਸ ਮਨ ਪ੍ਰਭ ਹੱਥ ਲੀਨੋ, ਦੀਨੋ ਇਹੋ ਪਰਲੋਕ।
ਸਾਰੰਗ ਕਬੀਰ ਜੀਉ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਹਰ ਬਿਨ ਕੌਣ ਸਹਾਈ ਮਨ ਕਾ, ਮਾਤ ਪਿਤਾ ਭਾਈ ਸੁਤ ਬਨਤਾ।
ਹਰ ਬਿਨ।
ਹਰ ਬੇਨਤੀ ਵਿਸਰਾਮ ਲੱਗੇਗਾ। ਕੌਣ ਸਹਾਈ ਮਨ ਕਾ, ਮਨ ਕਾ ਨਹੀਂ ਕਹਿ ਦੇਣਾ ਇਕੱਠਾ।
ਮਾਤ ਪਿਤਾ ਭਾਈ ਸੁਤ ਬਨਤਾ, ਹਿਤ ਲਾਗੋ ਸਭ ਫਨ ਕਾ।
ਫਨ ਕਾ ਪਾਠ ਇਕੱਠਾ ਹੈ। ਫਨ ਕਾ ਇਸ ਸ਼ਬਦ ਵਿੱਚ ਪਾਠ ਤੇ ਠਨਕਾ ਪਾਠ, ਇਹ ਦੋ ਪਾਠ ਇਕੱਠੇ ਹੈ, ਬਾਕੀ ਸਾਰੇ ਵੱਖਰੇ ਹਨ।
ਰਹਾਉ। ਆਗੇ ਕਉ ਕਿਛ ਤੁਲਹਾ ਬੰਧੁ, ਕਿਆ ਪ੍ਰਵਾਸਾ ਧਨ ਕਾ। ਕਹਾ ਬਿਸਾਸਾ ਤਿਸ ਭਾਂਡੇ ਕਾ, ਇਤਨਕ ਲਾਗੈ ਠਨਕਾ।
ਇਤਨੁਕ ਲਾਗੈ ਠਨਕਾ, ਠਨਕਾ ਇਕੱਠਾ ਹੀ ਹੈ।
ਇਤਨਾ।
ਇਤਨਕ।
ਇਤਨਕ ਇਕੱਠਾ ਹੀ ਹੈ। ਇਤਨਕ ਲਾਗੈ ਠਨਕਾ।
ਸਗਲ ਧਰਮ ਪੁੰਨ ਫਲ ਪਾਵਹੁ, ਧੂਰ ਬਾਂਛਹੁ ਸਭ ਜਨ ਕਾ। ਕਹੈ ਕਬੀਰ ਸੁਨਹੁ ਰੇ ਸੰਤੋ, ਇਹੋ ਮਨ ਉੱਡਣ ਪੰਖੇਰੂ ਬਨ ਕਾ।
ਇਹੋ ਮਨ ਉੱਡਨ ਪੰਖੇਰੂ ਬਾਨ ਕਾ।
ਰਾਗ ਮਲਾਰ ਚੌਪਦੇ ਮਹੱਲਾ ਪਹਿਲਾ।
ਰਾਗ ਮਲਾਰ ਚੌਪਦੇ ਮਹੱਲਾ ਪਹਿਲਾ ਘਰ ਪਹਿਲਾ।
ਘਰ ਪਹਿਲਾ। ਇੱਕ ਓੰਕਾਰ ਸਤਿ ਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਖਾਣਾ ਪੀਣਾ ਹੱਸਣਾ ਸੌਣਾ ਵਿਸਰ ਗਿਆ ਹੈ ਮਰਣਾ। ਖਸਮ ਵਿਸਾਰ ਖੁਆਰੀ ਕੀਨੀ ਤ੍ਰੇਗ ਜੀਵਨ ਨਹੀਂ ਰਹਿਣਾ।
ਖਸਮ ਵਿਸਾਰ ਖੁਆਰੀ ਕੀਨੀ, ਇੱਥੇ ਵਿਸਰਾਮ ਹੈ। ਤ੍ਰਿਗ ਜੀਵਨ ਨਹੀਂ ਰਹਿਣਾ।
ਪ੍ਰਾਣੀ ਏਕੋ ਨਾਮ ਧਿਆਵਹੁ। ਪ੍ਰਾਣੀ
ਹਾਂਜੀ, ਪ੍ਰਾਣੀ ਪਦ ਤੇ ਵਿਸਰਾਮ ਲਾ ਲਓ।
ਆਪਣੀ ਪਾਤ ਸੇਤੀ ਘਰ ਜਾਵਹੁ।
ਆਪਣੀ ਪਤ ਸੇਤੀ, ਇੱਥੇ ਵਿਸਰਾਮ, ਘਰ ਜਾਵਹੁ।
ਰਹਾਉ। ਤੁਧਨੋ ਸੇਵਹਿ ਤੁਝ ਕਿਆ ਦੇਵਹਿ ਮੰਗਹਿ ਲੇਵਹਿ ਰਹਹਿ ਨਹੀਂ।
ਮੰਗੇ ਲੇਵਹਿ, ਮੰਗਹਿ ਲੇਵਹਿ ਰਹਿ ਨਹੀਂ।
ਤੂੰ ਦਾਤਾ ਜੀਆ ਸਭਨਾ ਕਾ ਜੀਆ ਅੰਦਰ ਜੀਉ ਤੁਹੀ। ਗੁਰਮੁਖ ਧਿਆਵਹਿ ਸੇ ਅੰਮ੍ਰਿਤ ਪਾਵਹਿ ਸੇਈ ਸੂਚੇ ਹੋਹੀ। ਅਹਨਿਸ ਨਾਮ ਜਪਹੁ ਰੇ ਪ੍ਰਾਣੀ ਮੈਲੇ ਹੱਛੇ ਹੋਹੀ।
ਹਾਂ, ਮੈਲੇ ਇੱਥੇ ਯਮਕ ਲਾ ਦੇਣੀ ਹੈ, ਹੱਛੇ ਹੋਈ।
ਜੇਹੀ ਰੁੱਤ ਕਾਇਆ ਸੁਖ ਤੇਹਾ ਤੇਹੋ ਜੇਹੀ ਦੇਹੀ। ਨਾਨਕ ਰੁੱਤ ਸੁਹਾਈ, ਨਾਨਕ ਰੁੱਤ ਸੁਹਾਵੀ ਸਾਈ।
ਹਾਂਜੀ, ਸਾਈ ਪਦ ਤੇ ਵਿਸਰਾਮ ਹੈ।
ਬਿਨ ਨਾਵੈ ਰੁੱਤ ਕੇਹੀ।
ਮਲਾਰ ਮਹੱਲਾ ਪਹਿਲਾ। ਕਰੋ ਬਿਨੋ ਗੁਰ ਆਪਣੇ ਪ੍ਰੀਤਮ, ਹਰ ਵਾਰ ਆਣ ਮਿਲਾਵੈ। ਸੁਣ ਘਨ ਘੋਰ ਸੀਤਲ ਮਨ ਮੋਰਾ, ਲਾਲ ਰਤੀ ਗੁਣ ਗਾਵੈ।
ਸੁਣ ਘਾਨ ਘੋਰ, ਇੱਥੇ ਠਮਕ, ਸੀਤਲ ਮਨ ਮੋਰਾ, ਇੱਥੇ ਵਿਸਰਾਮ, ਲਾਲ ਰਤੀ ਗੁਣ ਗਾਵੈ।
ਬਰਸ ਘਣਾ ਮੇਰਾ ਮਨ ਭੀਨਾ, ਅੰਮ੍ਰਿਤ ਬੂੰਦ ਸੁਹਾਨੀ ਹੀਅਰੈ। ਗੁਰ ਮੋਹੀ ਮਨ ਹਰ ਰਸ ਲੀਨਾ। ਰਹਾਉ। ਸਹਿਜ ਸੁਖੀ ਵਰ ਕਾਮਣ ਪਿਆਰੀ, ਜਿਸ ਗੁਰ ਬਚਨੀ ਮਨ ਮਾਨਿਆ। ਹਰ ਵਾਰ ਨਾਰ ਭਈ ਸੁਹਾਗਣ, ਮਨ ਤਨ ਪ੍ਰੇਮ ਸੁਖਾਨਿਆ। ਅਵਗਣ ਤਿਆਗ ਭਈ ਬੈਰਾਗਣ, ਅਸਥਿਰ ਵਰ ਸੁਹਾਗ ਹਰੀ। ਸੋਗ ਵਿਜੋਗ ਤਿਸ ਕਦੇ ਨਾ ਵਿਆਪੈ, ਹਰ ਪ੍ਰਭ ਆਪਣੀ ਕਿਰਪਾ ਕਰੀ।
ਹਰ ਪ੍ਰਭ ਆਪਣੀ ਕਿਰਪਾ ਕਰੀ।
ਆਵਣ ਜਾਣ ਨਹੀਂ ਮਨ ਨਿਹਚਲ, ਪੂਰੇ ਗੁਰ ਕੀ ਓਟ ਗਹੀ।
ਆਵਣ ਜਾਣ ਨਹੀਂ ਮਨ ਨਿਹਚਲ, ਆਵਣ ਜਾਣ ਨਹੀਂ ਮਨ ਨਿਹਚਲ, ਪੂਰੇ ਗੁਰ ਕੀ ਓਟ ਗਹੀ।
ਨਾਨਕ RAM ਨਾਮ ਜਪ ਗੁਰਮੁਖ, ਧਨ ਸੁਹਾਗਣ ਸੱਚ ਸਹੀ।
ਨਾਨਕ RAM ਨਾਮ ਜਪ ਗੁਰਮੁਖ, ਧਨ ਸੁਹਾਗਣ ਸੱਚ ਸਹੀ।